ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਥੋੜ੍ਹੀ ਜਿਹੀ ਇਸ ਤਰ੍ਹਾਂ ਦੀ ਆ ਕਿ ਇਹ ਇਕੱਲੇ ਮੇਰੇ ਨਾਲ ਨਹੀਂ, ਬਹੁਤ ਲੋਕਾਂ ਨਾਲ ਹੁੰਦਾ, ਪਰ ਮੈਂ ਇਹ ਚੀਜ਼ਾਂ ਅਸੈਪਟ ਕੀਤੀਆਂ ਨੇ ਕਿ ਸੱਚੀ ਇਹਨਾਂ ਨੇ ਮੇਰੀ ਲਾਈਫ ਨੂੰ ਨੈਗੇਟਿਵ ਪਾਸੇ ਲਿਜਾ ਰਹੀਆਂ ਸੀ, ਜੇ ਮੈਂ ਟਾਈਮ ਰਹਿੰਦੇ ਇਹਨਾਂ ਚੀਜ਼ਾਂ ਦਾ ਸੋਲਿਊਸ਼ਨ ਨਾ ਕੱਢਦੀ। ਚਾਰ ਪੰਜ ਆਦਤਾਂ ਮੈਂ ਇਸ ਚੀਜ਼ ਦੇ ਨਾਲ ਡਿਸਕਸ ਕਰੂੰਗੀ ਅਤੇ ਤੁਹਾਡੇ ਵਿੱਚੋਂ ਬਹੁਤ ਜਾਣੇ ਆ ਜੋ ਸੱਚੀ ਮੇਰੇ ਨਾਲ ਰਿਲੇਟ ਕਰ ਪਾਉਣਗੇ, ਅਤੇ ਜੇ ਤੁਹਾਡੇ ਵਿੱਚ ਵੀ ਇਹ ਆਦਤਾਂ ਹੈਗੀਆਂ ਸੀ ਜਾਂ ਹਲੇ ਵੀ ਹੈਗੀਆਂ ਨੇ ਤਾਂ ਤੁਸੀਂ ਇਹਨਾਂ ਨੂੰ ਓਵਰਕਮ ਕਰਨ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਨੁਕਸਾਨ ਬਹੁਤ ਹੀ ਜ਼ਿਆਦਾ ਬੁਰੇ ਹੋਣੇ ਆ। ਸਭ ਤੋਂ ਪਹਿਲੀ ਆਦਤ ਹੈਗੀ ਆ ਬੀਇੰਗ ਲੇਜ਼ੀ। ਹੁਣ ਮੈਨੂੰ ਤਾਂ ਲੱਗਦਾ ਨਹੀਂ ਕਿ ਕੋਈ ਇਨਸਾਨ ਐਵੇਂ ਦਾ ਹੋਊਗਾ ਜਿਹੜਾ ਇਸ ਗੱਲ ਨਾਲ ਰਿਲੇਟ ਨਹੀਂ ਕਰੂਗਾ। ਆਪਾਂ ਸਾਰੇ ਹਾਂ, ਬਟ ਹਾਂ ਕੋਈ ਘੱਟ ਹੁੰਦਾ, ਕੋਈ ਜ਼ਿਆਦਾ। ਆਪਾਂ ਨੂੰ ਨਾ ਪਤਾ ਵੀ ਹੁੰਦਾ ਕਿ ਇਹ ਕੰਮ ਜ਼ਰੂਰੀ ਨੇ, ਤੈਨੂੰ ਕਰਨੇ ਆ, ਪਰ ਫਿਰ ਵੀ ਲੇਜ਼ੀ ਹੋ ਕੇ, ਢੀਠ ਜਿਹੇ ਹੋ ਕੇ ਬੈਠੇ ਰਹਿੰਦੇ ਹਾਂ ਅਤੇ ਪਛਤਾਉਂਦੇ ਹਾਂ ਕਿ ਇਹ ਤਾਂ ਨੁਕਸਾਨ ਕਰ ਲਿਆ, ਅੱਜ ਹੀ ਇਹ ਕੰਮ ਕਰ ਲੈਂਦੇ ਵਧੀਆ ਰਹਿੰਦੇ। ਇਹ ਇਕੱਲੀ ਮੇਰੀ ਪ੍ਰੋਬਲਮ ਨਹੀਂ, ਇਹ ਬਹੁਤ ਲੋਕਾਂ ਦੀ ਹੈ, ਪਰ ਮੈਂ ਇਹਨੂੰ ਓਵਰਕਮ ਕੀਤਾ। ਮੈਨੂੰ ਜਲਦੀ ਹੀ ਸਮਝ ਆ ਗਿਆ ਕਿ ਇਹ ਚੀਜ਼ ਤਾਂ ਤੇਰਾ ਬਹੁਤ ਜ਼ਿਆਦਾ ਨੁਕਸਾਨ ਕਰ ਰਹੀ ਆ। ਇਹ ਜਿਹੜੀਆਂ ਐਵੇਂ ਦੀਆਂ ਆਦਤਾਂ ਹੁੰਦੀਆਂ ਨੇ, ਸੱਚੀ ਇਹਨਾਂ ਨੂੰ ਛੱਡਣਾ ਬਹੁਤ ਔਖਾ। ਇਹ ਜਿਹੜੀਆਂ ਨੈਗੇਟਿਵ ਚੀਜ਼ਾਂ ਹੁੰਦੀਆਂ ਨੇ ਨਾ, ਛੱਡਣਾ ਬਹੁਤ ਔਖਾ, ਪਰ ਛੱਡਣਾ ਪੈਣਾ ਸਾਨੂੰ, ਕਿਉਂਕਿ ਜੇ ਨਹੀਂ ਛੱਡਾਂਗੇ ਤਾਂ ਸਾਡੀ ਤਾਂ ਜ਼ਿੰਦਗੀ ਬਰਬਾਦ ਕਰ ਦੇਣੀ ਹੈ ਜੀ। ਸਭ ਤੋਂ ਜ਼ਰੂਰੀ ਘੱਟ ਸੌਣਾ। ਮੇਰੀ ਉਹ ਇਹ ਹੈਗੀ ਆ ਪ੍ਰੋਬਲਮ ਆ ਕਿ ਕਿਉਂਕਿ ਮੇਰਾ ਕੰਮ ਹੀ ਉਵੇਂ ਦਾ, ਸੋ ਨਾਈਟ ਸ਼ਿਫਟ ਹੁੰਦੀ ਆ, ਸੋ ਦਿਨੇ ਸੌਂ ਹੀ ਨਹੀਂ ਹੁੰਦਾ। ਮੈਂ ਕੀ ਕੀਤਾ, ਥੋੜ੍ਹਾ ਜਿਹਾ ਕੰਮ ਦਾ ਜਿਵੇਂ ਆਪਾਂ ਨੂੰ ਹੋ ਹੀ ਜਾਂਦਾ ਲਾਲਚ ਸਾਰਿਆਂ ਨੂੰ, ਪਰ ਉਹਦੇ ਨਾਲ ਮੈਂ ਆਪਣੀ ਜਿਹੜੀ ਹੈਗੀ ਹੈਲਥ ਨੂੰ ਸੈਕਰੀਫਾਈਸ ਕਰ ਰਹੀ ਹਾਂ, ਜੋ ਕਿ ਬਹੁਤ ਗਲਤ ਗੱਲ ਆ। ਜਦੋਂ ਵੀ ਮੈਨੂੰ ਟਾਈਮ ਜਦੋਂ ਮੈਨੂੰ ਮਿਲਦਾ ਵੀ ਆ, ਆਫ ਹੁੰਦਾ, ਉਦੋਂ ਵੀ ਬਸ ਇਹੀ ਟਾਈਮ 'ਤੇ ਸੌਣਾ, ਟਾਈਮ 'ਤੇ ਉੱਠਣਾ ਬਹੁਤ ਜ਼ਰੂਰੀ ਹੈ ਸਾਡੀ ਹੈਲਥ ਦੇ ਲਈ। ਅਸੀਂ ਬਾਕੀ ਚੀਜ਼ਾਂ ਸਾਰੀਆਂ ਦੇਖਦੇ ਹਾਂ, ਪਰ ਸਾਡੀ ਹੈਲਥ ਜਿਹੜੀ ਆ ਸਭ ਤੋਂ ਜ਼ਰੂਰੀ ਆ, ਸਭ ਤੋਂ ਜ਼ਰੂਰੀ ਸਾਡਾ ਸਰੀਰ ਆ। ਜੇ ਇਹਦੀ ਟੇਕ ਕੇਅਰ ਨਹੀਂ ਕਰਾਂਗੇ, ਇਹਨੇ ਸਾਨੂੰ ਖਰਾਬ ਕਰਨਾ ਸ਼ੁਰੂ ਕਰ ਦੇਣਾ। ਅਤੇ ਕਈ ਵਾਰ ਇਹ ਹੁੰਦਾ ਜਦੋਂ ਟਾਈਮ ਥੋੜ੍ਹਾ ਜ਼ਿਆਦਾ ਲੰਘ ਜਾਂਦਾ, ਉਹ ਚੀਜ਼ਾਂ ਨੂੰ ਸਹੀ ਕਰਨਾ ਸਾਡੇ ਲਈ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਉਦੋਂ ਬੈਟਰ ਆ ਕਿ ਨਾਲ ਦੀ ਨਾਲ ਹੀ ਆਪਣਾ ਕੀ ਖਾਣਾ, ਕੀ ਨਹੀਂ ਖਾਣਾ, ਸਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਅਤੇ ਤੀਜੀ ਜਿਹੜਾ ਫੋਨ ਚਲਾਉਣਾ, ਹੁਣ ਮੇਰੇ ਕੋਲ ਟਾਈਮ ਹੀ ਨਹੀਂ ਉਨਾ ਹੁੰਦਾ ਹੈਗਾ, ਬੁੱਕ ਰਿਵਿਊ ਕਰ ਲਿਆ ਜਾਂ ਕੋਈ ਨਾ ਕੋਈ ਟੋਪਿਕ ਤੁਹਾਡੇ ਲਈ ਬਣਾ ਲਿਆ। ਇਹ ਚੀਜ਼ਾਂ ਦੇ ਵਿੱਚ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣਾ ਸ਼ੁਰੂ ਕੀਤਾ। ਪਹਿਲਾਂ ਮੈਂ ਕੀ ਕਰਦੀ ਹੁੰਦੀ ਸੀਗੀ, ਮੇਰੇ ਹੱਥ 'ਚੋਂ ਫੋਨ ਛੁੱਟਦਾ ਹੀ ਨਹੀਂ ਸੀ ਹੁੰਦਾ। ਜਦੋਂ ਮੈਂ ਕੰਮ ਤੋਂ ਵੀ ਆਉਂਦੀ ਹਾਂ, ਆਪਾਂ ਬ੍ਰੇਕਫਾਸਟ ਵਗੈਰਾ ਕਰਦੇ ਹਾਂ, ਘੰਟਾ ਦੋ ਘੰਟੇ ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਸਕਰੋਲ ਕਰਦੇ ਕਰਦੇ ਕਿਵੇਂ ਮੇਰਾ ਟਾਈਮ ਲੰਘ ਗਿਆ। ਟਾਈਮ ਵੇਸਟ ਕਰਨ ਦੀ ਆਦਤ ਬਹੁਤ ਹੀ ਜ਼ਿਆਦਾ ਬੁਰੀ ਹੁੰਦੀ ਹੈ, ਇਹ ਬਹੁਤ ਲੋਕ ਕਰਦੇ ਆ, ਪਤਾ ਵੀ ਲੱਗ ਜਾਂਦਾ ਉਹਨਾਂ ਨੂੰ, ਪਰ ਉਹਨਾਂ ਤੋਂ ਛੱਡੀ ਨਹੀਂ ਜਾਂਦੀ। ਉਹਦੇ ਲਈ ਹਮੇਸ਼ਾ ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਕਿ ਆਪਣੇ ਆਪ ਨੂੰ ਉਵੇਂ ਦੀਆਂ ਐਕਟੀਵਿਟੀਜ਼ ਦੇ ਵਿੱਚ ਲੈ ਕੇ ਆਓ, ਉਵੇਂ ਦੇ ਕੰਮ ਕਰੋ ਜਿਹਦੇ ਕਰਕੇ ਤੁਹਾਨੂੰ ਟਾਈਮ ਹੀ ਨਾ ਲੱਗੇ ਫੋਨ ਚਲਾਉਣ ਦਾ। ਫੋਨ ਦੇ ਉੱਪਰ ਜਿਹੜੀ ਨੋਟੀਫਿਕੇਸ਼ਨਸ ਨੇ ਉਹਨਾਂ ਨੂੰ ਔਫ ਕਰ ਦਿਓ ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਤਾਂ ਕਿ ਤੁਹਾਨੂੰ ਕੋਈ ਨੋਟੀਫਿਕੇਸ਼ਨ ਨਾ ਆਵੇ। ਇਹ ਵੀ ਸਭ ਤੋਂ ਵੱਡੀ ਪ੍ਰੋਬਲਮ ਆ, ਕੋਈ ਨੋਟੀਫਿਕੇਸ਼ਨ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਦੇ ਹਾਂ, ਕੰਮ ਤਾਂ ਵਿੱਚ ਹੀ ਛੱਡ ਦਿੰਦੇ ਹਾਂ। ਪਰ ਇੱਕ ਟਾਈਮ ਸੈੱਟ ਕਰੋ ਕਿ ਮੈਂ ਦਿਨ ਦੇ ਵਿੱਚ ਇੱਕ ਘੰਟਾ, ਦੋ ਘੰਟੇ ਹੀ ਫੋਨ ਦੇਖਣਾ, ਇਹ ਨਹੀਂ ਗਾ ਕਿ ਸਾਰਾ ਦਿਨ ਫੋਨ ਹੀ ਦੇਖੀ ਜਾਓ, ਜਿਹੜੇ ਸਾਡੇ ਕੰਮ ਕਰਨ ਵਾਲੇ ਆ ਉਹ ਸਾਡੇ ਰਹਿ ਹੀ ਜਾਣ ਅਤੇ ਅਸੀਂ ਉੱਧਰ ਹੋਈਏ ਨਾ। ਸਮੇਂ 'ਤੇ ਖਾਣਾ ਨਹੀਂ, ਕੀ ਖਾਣਾ ਕੀ ਨਹੀਂ ਖਾਣਾ। ਅੱਜ ਕੱਲ੍ਹ ਅਸੀਂ ਸਾਰੇ ਫਾਸਟ ਫੂਡ ਵੱਲ ਵੀ ਤਾਂ ਬਹੁਤ ਹੋਏ ਹੋਏ ਹਾਂ। ਅਸੀਂ ਘਰ ਦੀਆਂ ਹੈਲਦੀ ਚੀਜ਼ਾਂ, ਮੈਂ ਉਹੀ ਸੋਚਦੀ ਹੁੰਦੀ ਹਾਂ ਕਿ ਪਹਿਲੇ ਜ਼ਮਾਨਿਆਂ ਦੇ ਵਿੱਚ ਲੋਕ ਜ਼ਿਆਦਾ ਸਹੀ ਕਿਉਂ ਸੀਗੇ, ਜ਼ਿਆਦਾ ਫਿੱਟ ਕਿਉਂ ਸੀ, ਕਿਉਂਕਿ ਉਹ ਘਰ ਦੀਆਂ ਚੀਜ਼ਾਂ ਖਾਂਦੇ ਸੀ। ਅੱਜ ਕੱਲ੍ਹ ਅਸੀਂ ਕੀ ਕਰਦੇ ਹਾਂ, ਟਾਈਮ ਬਚਾਉਣ ਦੇ ਮਾਰੇ ਵੀ ਲੋਕ ਬਾਹਰ ਦਾ ਖਾਣਾ ਬਹੁਤ ਜ਼ਿਆਦਾ ਖਾਣ ਲੱਗ ਗਏ। ਕਦੇ ਕਦੇ ਕੋਈ ਵੀ ਚੀਜ਼ ਆ ਐਕਸੈਸ ਦੇ ਵਿੱਚ ਕਰਾਂਗੇ, ਨੁਕਸਾਨ ਕਰੂਗੀ ਕਰੂਗੀ।
ਹਰ ਚੀਜ਼ ਦੀ ਇੱਕ ਲਿਮਿਟ ਹੁੰਦੀ ਆ। ਠੀਕ ਆ, ਬਾਹਰ ਦਾ ਖਾਣਾ ਖਾਓ ਕਦੇ ਕਦੇ, ਉਹ ਚੀਜ਼ਾਂ ਵੀ ਤਾਂ ਖਾਣ ਲਈ ਬਣੀਆਂ ਨੇ। ਕਦੇ ਕਦੇ ਖਾਓ, ਇੱਕ ਜਿਵੇਂ ਕਹਿੰਦੇ ਹੁੰਦੇ ਨਾ ਚੀਟ ਡੇ ਰੱਖੋ, ਉਹ ਚੀਜ਼ ਹੋਣੀ ਚਾਹੀਦੀ ਆ। ਜਦੋਂ ਆਪਣੇ ਆਪ ਨੂੰ ਰਿਵਾਰਡ ਦਿਆ ਕਰੋ, ਕੋਈ ਕੰਮ ਮੈਂ ਕੀਤਾ ਵਧੀਆ, ਠੀਕ ਆ, ਪਰ ਇਹ ਨਹੀਂ ਗਾ ਕਿ ਆਪਾਂ ਬਿਨਾਂ ਮਤਲਬ ਤੋਂ ਅਨਸੈਸਰੀ ਹੀ ਖਾਈ ਜਾਈਏ, ਕਿਉਂਕਿ ਸਾਡਾ ਸਰੀਰ ਆ, ਉਹਨੂੰ ਤਾਂ ਜਿਹੜੀ ਚੀਜ਼ ਵਧੀਆ ਲੱਗਣੀ, ਟੇਸਟੀ ਲੱਗਣੀ, ਉਹਨੇ ਤਾਂ ਤੁਹਾਨੂੰ ਉੱਧਰ ਖਿੱਚਣਾ ਹੀ ਆ। ਉਹ ਤਾਂ ਅਸੀਂ ਦੇਖਣਾ ਕਿ ਇਹ ਚੀਜ਼ ਸਾਨੂੰ ਨੁਕਸਾਨ ਕਰ ਰਹੀ ਆ। ਸੋ ਅਸੀਂ ਇਕੱਲੇ ਟੇਸਟ ਵੱਲ ਹੀ ਨਹੀਂ ਜਾਣਾ ਹੈਗਾ। ਹੈਲਦੀ ਚੀਜ਼ਾਂ ਜਿੰਨੀਆਂ ਖਾਵਾਂਗੇ ਘਰ ਦੀਆਂ, ਵਧੀਆ ਰਵਾਂਗੇ। ਮੈਨੂੰ ਲੱਗਦਾ ਇਹੀ ਕਾਰਨ ਆ ਕਿ ਅੱਜ ਕੱਲ੍ਹ ਓਬੇਸਿਟੀ ਕਿੰਨੀ ਹੋਈ ਹੋਈ ਆ। ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਮੋਟਾਪਾ ਹੋਇਆ ਪਿਆ। ਅੱਜ ਕੱਲ੍ਹ ਅਸੀਂ ਆਪਣੀਆਂ ਆਦਤਾਂ ਖੁਦ ਹੀ ਵਿਗਾੜੀਆਂ ਹੋਈਆਂ ਨੇ। ਅਸੀਂ ਆਪਣੇ ਬੱਚਿਆਂ ਨਾਲ ਵੀ ਤਾਂ ਐਵੇਂ ਹੀ ਕਰਦੇ ਹਾਂ। ਅਸੀਂ ਟਾਈਮ ਸੇਵ ਕਰਨ ਦੇ ਮਾਰੇ ਉਹਨਾਂ ਨੂੰ ਕੁਛ ਵੀ ਖਾਣ ਨੂੰ ਦੇਈ ਜਾਂਦੇ ਹਾਂ, ਲੇਜ਼, ਕੁਰਕੁਰੇ, ਪੈਕੇਜਿੰਗ ਫੂਡ, ਜਿਹੜਾ ਕਿ ਬਹੁਤ ਜ਼ਿਆਦਾ ਬੁਰਾ ਸਾਡੇ ਲਈ। ਸਾਨੂੰ ਪਤਾ ਹੁੰਦੇ ਹੋਏ ਵੀ ਅਸੀਂ ਕਹਿੰਦੇ ਹਾਂ it's okay ਆ, ਹੈ ਨਾ, ਪਰ ਅਸੀਂ ਉਹ ਚੀਜ਼ਾਂ ਦੇਈ ਜਾਂਦੇ ਹਾਂ ਅਤੇ ਅਗਾਂਹ ਨਿਆਣੇ ਵੀ ਉਹੋ ਜਿਹੇ ਹੋਏ ਪਏ ਆ। ਉਹ ਘਰ ਦਾ ਖਾਣਾ ਤਾਂ ਉਹਨਾਂ ਨੂੰ ਸਵਾਦ ਹੀ ਨਹੀਂ ਲੱਗਦਾ, ਉਹਨਾਂ ਨੂੰ ਤਾਂ ਬਾਹਰ ਦੀਆਂ ਚੀਜ਼ਾਂ ਸਵਾਦ ਲੱਗਦੀਆਂ ਜਿਹੜੀਆਂ ਅਨਹੈਲਦੀ ਨੇ। ਠੀਕ ਆ, ਬੱਚੇ ਨੂੰ ਤਾਂ ਨਹੀਂ ਪਤਾ ਹੁੰਦਾ ਕਿ ਕੀ ਸਹੀ ਹੈ, ਕੀ ਗਲਤ, ਪਰ ਐਜ਼ ਅ ਪੇਰੈਂਟਸ ਹੋਣ ਦੇ ਨਾਤੇ, ਵੱਡੇ ਹੋਣ ਦੇ ਨਾਤੇ ਸਾਨੂੰ ਤਾਂ ਚਾਹੀਦਾ ਹੈ, ਸਾਡੀ ਰਿਸਪੋਂਸੀਬਿਲਿਟੀ ਬਣਦੀ ਹੈ ਕਿ ਅਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖੀਏ ਅਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖੀਏ। ਡਾਕਟਰ ਵੀ ਤਾਂ ਸਾਨੂੰ ਉਹੀ ਚੀਜ਼ ਦੱਸਦੇ ਆ, ਪਰ ਫਰਕ ਸਿਰਫ ਇੰਨਾ ਕੁ ਕਿ ਉੱਥੇ ਸਾਡੇ ਪੈਸੇ ਲੱਗ ਜਾਂਦੇ ਆ ਨਾ ਜਦੋਂ ਜ਼ਿਆਦਾ, ਫਿਰ ਸਾਨੂੰ ਉਹ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਨੇ ਸੁਣਨ ਦੇ ਵਿੱਚ ਕਿ ਹਾਂ, ਡਾਕਟਰ ਨੇ ਇਹ ਗੱਲ ਕਹੀ ਆ, ਹੁਣ ਮੈਂ ਇਹਦੇ 'ਤੇ ਅਸਰ ਕਰੂੰਗਾ। ਪਰ ਜਦ ਸਾਨੂੰ ਕੋਈ ਘਰ ਦਾ ਸਾਡਾ ਪੇਰੈਂਟਸ ਦੱਸਦੇ, ਕੋਈ ਵੱਡਾ ਭੈਣ ਭਰਾ ਦੱਸਦੇ, ਸਾਨੂੰ ਲੱਗਦਾ ਇਹ ਤਾਂ ਉੱਦਾਂ ਹੀ ਬੋਲੀ ਜਾਂਦੇ ਆ, ਚਲੋ ਛੱਡੋ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਕੋਈ ਵੀ ਚੀਜ਼ ਆ, ਉਹਦਾ ਸੋਲਿਊਸ਼ਨ ਅਸੀਂ ਉਦੋਂ ਲੱਭਦੇ ਹਾਂ ਜਦੋਂ ਸਾਡੇ ਕੰਮ ਖਰਾਬ ਹੋ ਜਾਂਦਾ ਕਿ ਹੁਣ ਮੇਰੇ ਹੱਥ 'ਚ ਨਹੀਂ ਆ, ਇਹਦਾ ਸੋਲਿਊਸ਼ਨ ਮੈਨੂੰ ਲੱਭਣਾ ਪੈਣਾ। ਮੈਂ ਖੁਦ ਇੰਨੀ ਕੁ ਜ਼ਿਆਦਾ ਆਈ, ਮੈਨੂੰ ਨਾ ਸਾ ਚਾਰ ਸਾਲ ਹੋ ਜਾਣੇ ਇੱਥੇ ਆਈ ਨੂੰ, ਅਤੇ ਇਹਨਾਂ ਚਾਰ ਸਾਲਾਂ ਦੇ ਵਿੱਚ ਮੈਂ ਇੰਨਾ ਕੁ ਜ਼ਿਆਦਾ ਆਪਣੀ ਸਿਹਤ ਦਾ ਨੁਕਸਾਨ ਕੀਤਾ। ਨਹੀਂ ਟਾਈਮ 'ਤੇ ਖਾਣਾ, ਨਹੀਂ ਟਾਈਮ 'ਤੇ ਸੌਣਾ, ਕੰਮ ਦੇ ਕਰਕੇ ਭੱਜ ਨੱਠ। ਠੀਕ ਆ, ਅਸੀਂ ਆਪਣੀ ਲਾਈਫ ਨੂੰ ਵਧੀਆ ਇੱਥੇ ਬਣਾਉਣ ਆਏ ਹਾਂ, ਅਸੀਂ ਇੱਥੇ ਵਿਹਲੇ ਰਹਿਣ ਤਾਂ ਆਏ ਨਹੀਂ, ਫਿਰ ਰੋਟੀ ਤਾਂ ਘਰ ਵੀ ਮਿਲ ਹੀ ਜਾਣੀ ਸੀ। ਪਰ ਗੱਲ ਇਹ ਆ ਕਿ ਸਿਹਤ ਦਾ ਵੀ ਦੇਖੋ ਨਾਲ ਨਾਲ ਤੁਸੀਂ। ਬਹੁਤ ਸਾਰੇ ਬੱਚੇ ਆ, ਉਹ ਮਤਲਬ ਕਿ ਕਈਆਂ ਨੂੰ ਤਾਂ ਬਣਾਉਣਾ ਵੀ ਨਹੀਂ ਆਉਂਦਾ ਹੁੰਦਾ ਫੂਡ, ਹੈ ਨਾ, ਨਹੀਂ ਸਿੱਖੇ ਹੁੰਦੇ ਬੱਚੇ। ਸੋ ਬਾਹਰੋਂ ਹੀ ਮਤਲਬ ਕਿ ਮੈਕਡੀ ਤੋਂ ਬਰਗਰ, ਪੀਜ਼ੇ ਖਾਂਦੇ ਆ। ਸੋ ਉਹਨਾਂ ਦਾ ਜਿਹੜਾ ਹੈਗਾ ਫਿਰ ਮੋਟਾਪਾ ਵੱਧ ਜਾਂਦਾ, ਹੋਰ ਬਹੁਤ ਹੈਲਥ ਇਸ਼ੂ ਆਉਂਦੇ ਆ। ਟਰਾਈ ਕਰੋ ਕਿ ਆਪਣਾ ਜਿਹੜਾ ਹੈਗਾ ਹੈਲਦੀ ਖਾਣਾ ਖਾਓ, ਘਰ ਦਾ ਖਾਣਾ ਖਾਓ ਜਿੰਨਾ ਹੋ ਸਕੇ। ਸਾਨੂੰ ਦੇਖ ਕੇ ਸਾਡੇ ਬੱਚੇ ਵੀ ਸਾਨੂੰ ਫੋਲੋ ਕਰਨਗੇ। ਕਾਮਨ ਸੀਗੀਆਂ ਚੀਜ਼ਾਂ ਸਾਰਿਆਂ ਨਾਲ ਸੀਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਪਣੀ ਡੇਲੀ ਰੂਟੀਨ ਨੂੰ ਕਿਵੇਂ ਫੋਲੋ ਕਰਦੇ ਹੋ। ਹੋ ਸਕਦਾ ਮੈਂ ਤੁਹਾਡੇ ਤੋਂ ਹੋਰ ਚੀਜ਼ਾਂ ਵੀ ਸਿੱਖਣੀਆਂ ਜ਼ਰੂਰ ਪ੍ਰੈਫਰ ਕਰੂੰਗੀ, ਜੋ ਕਿ ਮੈਂ ਹਜੇ ਨਹੀਂ ਕਰ ਰਹੀ ਜਾਂ ਮੈਨੂੰ ਨਾ ਪਤਾ ਹੋਵੇ, ਹੋ ਸਕਦਾ। ਸੋ ਜਿਹੜੇ ਮੇਰੇ ਤੋਂ ਵੱਡੇ ਆ, ਮੇਰੇ ਭੈਣ ਭਰਾ ਨੇ, ਮੇਰੇ ਆਂਟੀ ਅੰਕਲ ਨੇ, ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਮੈਨੂੰ ਜ਼ਰੂਰ ਦੱਸਿਓ। ਤੁਹਾਡਾ ਮੈਨੂੰ ਇੱਕ ਤੁਹਾਡਾ ਮੈਨੂੰ ਜੈਨੂਅਨ ਰਿਵਿਊ ਚਾਹੀਦਾ ਇਸ ਚੀਜ਼ ਦੇ ਲਈ ਲੈ ਕੇ ਕਿ ਸਾਨੂੰ ਆਪਣੇ ਦਿਨ ਦੇ ਵਿੱਚ ਕਿਹੜੀ ਚੀਜ਼, because ਤੁਸੀਂ ਸਾਡੇ ਤੋਂ ਜ਼ਿਆਦਾ ਲਾਈਫ ਦੇਖੀ ਆ, ਰਾਈਟ? ਤੁਹਾਨੂੰ ਜ਼ਿਆਦਾ ਬੈਟਰ ਪਤਾ ਆ ਕਿ ਕਿਹੜੀਆਂ ਚੀਜ਼ਾਂ ਸਾਡੀ ਹੈਲਥ ਲਈ ਵਧੀਆ ਹੁੰਦੀਆਂ ਨੇ, ਕਿਹੜੀਆਂ ਨਹੀਂ ਹੁੰਦੀਆਂ।
ਕਿਉਂਕਿ ਜਦੋਂ ਅਸੀਂ ਸਾਰਾ ਕੁਛ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਉਹ ਵੀ ਇੱਕ ਤਰ੍ਹਾਂ ਦਾ ਨੁਕਸਾਨ ਹੀ ਆ। ਹਰ ਕੋਈ ਆਪਣੇ ਪ੍ਰੋਡਕਟ ਵੇਚਣ ਦੇ ਲਈ ਤੁਹਾਨੂੰ ਕੁਛ ਵੀ ਦੱਸੇ ਜਾ ਰਿਹਾ, ਕੁਛ ਵੀ, ਇਹ ਖਾਓ। ਇੱਕ ਜਣਾ ਕਹਿੰਦਾ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੁੰਦੀ ਕਿ ਇਹਨਾਂ ਦੀ ਖੁਦ ਦੀ ਸਟੇਟਮੈਂਟ ਆ ਕੰਟਰਡਿਕਟ ਹੋ ਜਾਂਦੀ ਆ। ਇੱਕ ਇਨਸਾਨ ਆ ਡਾਈਟ ਪਲਾਨ ਦੇ ਰਿਹਾ ਤੁਹਾਨੂੰ, ਉਹ ਕਹੀ ਜਾਊਗਾ ਇਹ ਚੀਜ਼ਾਂ ਖਾਓ, ਇਹ ਨਹੀਂ ਖਾਓ। ਦੂਜਾ ਸੇਮ ਡਾਈਟੀਸ਼ੀਅਨ ਤੁਹਾਨੂੰ ਕਹੀ ਜਾ ਰਿਹਾ ਇਹ ਚੀਜ਼ਾਂ ਤਾਂ ਹੈਲਥ ਲਈ ਬਹੁਤ ਵਧੀਆ ਨੇ, ਇਹ ਖਾਓ। ਸੋ ਮੈਂ ਤਾਂ ਉੱਥੇ ਵੀ ਬਹੁਤ ਕਨਫਿਊਜ਼ ਹੋ ਜਾਂਦੀ ਹਾਂ ਕਿ ਮੈਂ ਕਿਹਦੀ ਸੁਣਾ, ਕਿਹਦੀ ਨਾ ਸੁਣਾ। ਕੋਈ ਵੀ ਪ੍ਰੋਬਲਮਸ ਬਹੁਤ ਆਉਂਦੀਆਂ ਨੇ। ਉਹਦੇ ਨਾਲ ਇਕੱਲੇ ਇਹਨਾਂ 'ਤੇ ਨਹੀਂ ਰਹਿਣਾ ਚਾਹੀਦਾ, ਸਾਨੂੰ ਨਾਲ ਨਾਲ ਆਪਣੇ ਬਜ਼ੁਰਗਾਂ ਨੂੰ ਵੀ ਫੋਲੋ ਕਰਨਾ ਚਾਹੀਦਾ। ਮੈਨੂੰ ਲੱਗਦਾ ਇਹੀ ਕਾਰਨ ਆ ਕਿ ਉਹ ਹਜੇ ਤੱਕ ਵੀ ਇੰਨੇ ਹੈਲਦੀ ਨੇ, ਹਜੇ ਤੱਕ ਵੀ ਫਿੱਟ ਨੇ, ਅਤੇ ਸਾਡੇ ਵਰਗਾ ਤਾਂ ਹੁਣੀ ਦੋ ਥੋੜ੍ਹਾ ਜਿਹਾ ਭੱਜ ਕੇ, ਥੋੜ੍ਹਾ ਜਿਹਾ ਰਨਿੰਗ ਕਰਕੇ ਸਾਨੂੰ ਤਾਂ ਸਾਹ ਚੜ੍ਹ ਜਾਂਦਾ। ਇਹ ਪ੍ਰੋਬਲਮ ਤਾਂ ਹੀ ਆਉਂਦੀਆਂ ਨੇ ਕਿਉਂਕਿ ਸਾਡਾ ਜਿਹੜਾ ਖਾਣਾ ਦਾਣਾ ਬਿਲਕੁਲ ਸਹੀ ਨਹੀਂ ਹੈਗਾ। ਐਵੇਂ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਮੈਨੂੰ ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਹੈਗੀ ਕਿ ਇਹਦੇ ਰਿਜ਼ਲਟ ਅੱਗੇ ਕੀ ਆਉਣਗੇ, ਬਹੁਤ ਹੀ ਬੁਰੇ ਆਉਣਗੇ ਡੈਫੀਨੇਟਲੀ। ਇਹ ਉਹੀ ਕਰਨਗੇ ਜਿਨ੍ਹਾਂ ਨੂੰ ਆਪਣੀ ਸਿਹਤ ਨਾਲ ਪਿਆਰ ਆ। ਓਬਵੀਅਸਲੀ ਸਾਨੂੰ ਆਪਣੀ ਸਿਹਤ ਚਾਹੀਦੀ ਆ, ਅਸੀਂ ਲੰਮੇ ਸਮੇਂ ਤੱਕ ਹੈਲਦੀ ਰਹਿ ਸਕੀਏ, ਸਾਨੂੰ ਆਦਤਾਂ ਤਾਂ ਬਦਲਣੀਆਂ ਪੈਣੀਆਂ ਨੇ। ਇੱਦੋਂ ਪਹਿਲਾਂ ਕਿ ਤੁਹਾਨੂੰ ਹੋਰ ਕੋਈ ਕਵੇ ਜਾਂ ਤੁਹਾਨੂੰ ਪੈਸੇ ਦੇ ਕੇ ਸਲਾਹ ਲੈਣੀ ਪਵੇ, ਫਾਇਦੇ ਨੁਕਸਾਨ ਤੁਸੀਂ ਜ਼ਿਆਦਾ ਬੈਟਰ ਵੇ ਨਾਲ ਸੋਚ ਸਕਦੇ ਹੋ ਦੂਜਿਆਂ ਨਾਲੋਂ। ਤੁਸੀਂ ਕਿਸੇ ਦੀ ਵੀ ਕੋਈ ਚੀਜ਼ ਫੋਲੋ ਕਰਦੇ ਹੋ, ਕਿਸੇ ਨੂੰ ਵੀ ਸੁਣਦੇ ਹੋ, ਸੁਣੋ, ਸੁਣਨਾ ਦੇਖਣਾ ਕੋਈ ਮਾੜਾ ਨਹੀਂ, ਪਰ ਤੁਹਾਨੂੰ ਖੁਦ ਵੀ ਆਪਣੇ ਆਪ ਹੋਣਾ ਚਾਹੀਦਾ ਕਿ ਇਹ ਚੀਜ਼ ਮੇਰੇ ਲਈ ਸਹੀ ਹੈਗੀ ਹੈ, ਨਹੀਂ ਹੈਗੀ। ਕਈ ਖਾਣ ਵਾਲੀ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਨੇ, ਕਈਆਂ ਨੂੰ ਨਹੀਂ ਵੀ ਫਿੱਟ ਬੈਠਦੀਆਂ। ਸੋ ਆਪਾਂ ਕਿਸੇ ਨੂੰ ਸੁਣ ਕੇ ਉਹ ਚੀਜ਼ਾਂ ਖਾਣ ਲੱਗ ਜਾਈਏ, ਹੋ ਸਕਦਾ ਸਾਡੀ ਹੈਲਥ ਨੂੰ ਉਹ ਚੀਜ਼ ਨਾ ਸਹੀ ਬਹਿੰਦੀ ਹੋਵੇ, ਸਾਨੂੰ ਨੁਕਸਾਨ ਕਰਦੀ। ਕਿਸੇ ਨੂੰ ਸੁਣਨ ਨਾਲੋਂ ਤਾਂ ਪਹਿਲਾਂ ਤਾਂ ਆਪਣੇ ਸਰੀਰ ਦਾ ਦੇਖਾਂਗੇ ਕਿ ਜੇ ਮੈਨੂੰ ਨਹੀਂ ਸਹੀ ਚੀਜ਼ ਇਹ ਰਹਿ ਰਹੀ ਤਾਂ ਮੈਂ ਨਹੀਂ ਖਾਊਂਗੀ, ਰਾਈਟ? ਇਹੀ ਸੀਗੀਆਂ ਚੀਜ਼ਾਂ, ਜ਼ਰੂਰ ਦੇਖਿਆ ਕਰੋ, ਫੋਲੋ ਕਰਿਆ ਕਰੋ ਇਹਨਾਂ ਨੂੰ, ਜ਼ਰੂਰ ਸਾਨੂੰ ਧਿਆਨ ਦੇਣ ਦੀ ਲੋੜ ਆ। ਇਹ ਸੀਗੀ ਅੱਜ ਦੀ ਵੀਡੀਓ। ਮੇਰੇ ਵਰਗੇ ਬਹੁਤ ਨੇ ਹੋਰ ਇੱਥੇ, ਤਾਂ ਮੈਨੂੰ ਪੁੱਛਣ ਦੀ ਲੋੜ ਹੀ ਨਹੀਂ ਹੈਗੀ, ਮੈਨੂੰ ਖੁਦ ਪਤਾ ਆ ਬਹੁਤ ਲੋਕੀ ਨੇ ਜਿਨ੍ਹਾਂ ਦੀਆਂ ਸੇਮ ਇਹ ਆਦਤਾਂ ਨੇ। ਆਦਤਾਂ ਹਰ ਇੱਕ ਇਨਸਾਨ 'ਚ ਚੰਗੀਆਂ ਬੁਰੀਆਂ ਹੁੰਦੀਆਂ ਨੇ, ਪਰ ਉਹਨਾਂ ਨੂੰ ਬਦਲਣਾ ਨਹੀਂ ਬਦਲਣਾ ਉਹ ਸਾਡੇ ਹੱਥ 'ਚ ਹੁੰਦਾ। ਜਿਹੜਾ ਬੰਦਾ ਸਮੇਂ ਦੇ ਨਾਲ ਬਦਲ ਗਿਆ, ਜਿਹੜਾ ਇਨਸਾਨ, ਉਹ ਸਭ ਤੋਂ ਵਧੀਆ। ਕੋਈ ਗੱਲ ਨਹੀਂ, ਗਲਤੀਆਂ ਹੋ ਜਾਂਦੀਆਂ ਨੇ, ਇਨਸਾਨਾਂ ਤੋਂ ਹੀ ਹੁੰਦੀਆਂ ਨੇ, ਪਰ ਅੱਗੇ ਵਧੋ। ਅੱਗੇ ਵਧਣਾ ਹੈ ਪੋਜ਼ੀਟਿਵ ਚੀਜ਼ਾਂ ਨਾਲ, ਉਹਨਾਂ ਚੀਜ਼ਾਂ ਨੂੰ ਓਵਰਕਮ ਕਰਕੇ ਅੱਗੇ ਵਧਣਾ ਤਾਂ ਕਿ ਦੂਜਿਆਂ ਨੂੰ ਵੀ ਕੁਛ ਸਿਖਾ ਸਕੋ ਅਤੇ ਆਪ ਵੀ ਸਿੱਖ ਸਕੋ। ਤੁਹਾਡਾ ਕੀ ਵਿਚਾਰ ਆ ਇਹਨਾਂ ਬਾਰੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਜਲਦੀ ਮਿਲਦੇ ਹਾਂ ਕਿਸੇ ਹੋਰ ਟੌਪਿਕ 'ਤੇ।